ਧੰਨਵਾਦ ਹੈ। ਸੋ ਆਓ ਜੀ, 5-10 ਮਿੰਟ ਹਾਜ਼ਰੀ, ਹੱਸਣਾ ਜ਼ਰੂਰੀ ਹੈ ਕਿਉਂਕਿ ਸਾਡਾ ਵੀ Tara Gappi ਤੇ ਬੀਬਾ ਧੰਨੋ ਜੀ 5-10 ਮਿੰਟ, ਉਸ ਤੋਂ ਬਾਅਦ ਬੀਬਾ ਜੁਗਨੀ ਢਿੱਲੋਂ ਜੀ ਤੁਹਾਡੀ ਸੇਵਾ ਕਰਨਗੇ। ਆਓ ਜੀ। ਜਗਜੀਤ ਸਾਊਂਡ, ਬੜੀ ਪਿਆਰੀ ਸਾਊਂਡ। ਇੱਕ ਮੈਕ ਆ ਗਿਆ ਜੀ, ਠੀਕ ਆ। ਸੋ ਆਓ ਜੀ, ਇੱਕ ਵਾਰੀ ਸਾਊਂਡ ਦੇ ਨਾਂ ਤੇ ਤਾੜੀ ਮਾਰ ਦਿਓ, ਤੁਹਾਡੇ ਸ਼ਹਿਰ ਦਾ ਮਾਣ ਹੈ ਮਨਜੀਤ ਮੀਤੀ ਸਾਡਾ ਬਾਈ, ਮਨਜੀਤ ਮੀਤੀ ਚਚਰਾੜੀ, ਠੀਕ ਹੋ? ਆਓ ਜੀ।
ਸੋ ਜਿੰਨੀ ਵੀ ਸੰਗਤ ਬਾਬਾ ਜੀ ਦੇ ਦਰਬਾਰ ਤੇ ਪਹੁੰਚੀ, ਇੱਕ ਵਾਰ ਖੁੱਲ ਕੇ ਤਾੜੀ ਮਾਰ ਦਿਓ ਬਾਬਾ ਜੀ ਦੇ ਨਾਂ ਤੇ। ਕਿਆ ਰੌਣਕਾਂ ਲੱਗੀਆਂ। ਇੱਧਰ ਸਾਡੇ ਬਾਈ ਵੀਰੂ ਰੋਮਾਣਾ ਜੀ, ਜਿਨ੍ਹਾਂ ਦਾ ਲਾਈਵ ਚੱਲ ਰਿਹਾ ਹੈ, ਔਰ ਜਗਜੀਤ ਸਾਊਂਡ ਰਾਏਕੋਟ। ਧੰਨਵਾਦ ਕਰਦੇ ਹਾਂ ਸਾਡੇ ਸਤਿਕਾਰਯੋਗ ਬਾਈ ਨਿਹਾਲਾ ਜੀ, ਅਸ਼ੋਕ ਕੁਮਾਰ ਨਿਹਾਲਾ ਜੀ, ਜਿਨ੍ਹਾਂ ਦੀ ਬਦੌਲਤ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਔਰ ਬਹੁਤ ਹੀ ਸਤਿਕਾਰਯੋਗ ਸਾਡੇ ਉੱਪਲ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਊਂਡ ਬੜੀ ਪਿਆਰੀ ਆ, ਤਾਜ ਕੋਈ ਗਲੀਸ ਕਰਾਈ ਲੱਗਦੀ ਹੈ। ਓਏ ਆ ਜਾ ਧੰਨੋ। ਇੱਕ ਤਾਂ ਬੁੜੀਆਂ ਚ ਆਹ ਬਹੁਤ ਭੈੜ ਹੁੰਦੀ ਹੈ, ਇੱਕ ਕੰਨ 'ਚ ਮੋਰੀ ਪਹਿਲਾਂ ਹੁੰਦੀ ਆ, 6-7 ਹੋਰ ਕਰ ਲੈਂਦੀਆਂ, ਸੁਣਦਾ ਫੇਰ ਨਹੀਂ। ਓਏ ਆ ਜਾ।
ਬੇ ਆ ਗਈ, ਆ ਗਈ, ਮਰ ਜਾਣਿਆ ਆ ਗਈ।
ਨਾ ਇੰਨਾ ਟਾਈਮ ਲਾਤਾ, ਤੂੰ ਕੀ ਲੱਸੀ ਰਿੜਕਣ ਲੱਗ ਗਈ ਸੀ?
ਬੇ ਗੱਪੀਆ, ਮਰ ਜਾਣਿਆ, ਤੂੰ ਮੈਨੂੰ ਕੱਲੀ ਨੂੰ ਘਰੇ ਛੱਡ ਆਇਆ।
ਅੱਗੇ ਤੂੰ ਮੈਨੂੰ ਕੱਲੀ ਨੂੰ ਘਰੇ ਛੱਡਿਆ, ਮੈਂ ਤਾਂ ਤੈਥੋਂ ਕੀ ਟਿੰਡੀਆਂ ਕਢਾਉਣੀਆਂ ਸੀ।
ਬੇ ਟਿੰਡੀਆਂ ਨੂੰ ਛੱਡ, ਮੇਰਾ ਤਾਂ ਜੀ ਨਹੀਂ ਲੱਗਦਾ ਤੇਰੇ ਬਿਨ।
ਅਖੇ ਮੇਰਾ ਤਾਂ ਜੀ ਨਹੀਂ ਲੱਗਦਾ ਤੇਰੇ ਬਿਨਾਂ। ਆ ਉੱਪਲ ਸਾਹਿਬ ਆ ਕੇ ਦੇਖ ਲਾ, ਵਾਧੂ ਰੌਣਕਾਂ ਲੱਗੀਆਂ, ਉਹ ਉਹਦੇ ਪਿੱਛੇ ਸਾਤਾ ਬਣਿਆ ਖੜਾ, ਵਾਧੂ ਜੀ ਲੱਗਣਾ ਸੀ।
ਉਹ ਮੇਰੇ ਵੀਰ ਜਿਹੜੇ ਪਿੱਛੇ ਖੜੇ ਆ ਨਾ,
ਉਹਨਾਂ ਨੂੰ ਕਹਿ ਲੰਮੇ ਪੈ ਜਾਓ।
ਬੇ ਮਰ ਜਾਣਿਆ ਨਹੀਂ, ਆ ਕੁਰਸੀਆਂ ਤੇ ਬਹਿ ਜਾਓ।
ਹਾਂ। ਆ ਬਹਿ ਜਾਓ ਬਾਈ ਜੀ, ਬਹਿ ਜਾਓ, ਲਾ ਲਓ ਥੱਲਾ ਥੱਲੇ, ਨੁਕਸਾਨ ਵਾਲੀ ਗੱਲ ਨਹੀਂ।
ਬੇ ਗੱਪੀਆ, ਮੈਂ ਸੁਣਿਆ ਸੀ ਪਿੱਛੇ ਜੇ ਤੇਰੇ ਵਿਆਹ ਦੀ ਗੱਲ ਤੁਰੀ ਸੀ।
ਉਹ ਵਿਆਹ ਦੀ ਧੰਨੋ ਕਾਹਦੀ ਗੱਲ ਚੱਲੀ, ਫੂਕਣੇ ਚ ਰੁਪਈਆ ਫਸ ਗਿਆ।
ਅੱਛਾ।
ਉਧਰੋਂ ਕਿਤੇ ਵਿਆਹ ਦੀ ਗੱਲ ਚੱਲੀ, ਉਧਰੋਂ ਕਿਤੇ ਮੋਦੀ ਸਾਹਿਬ ਨੇ ਨੋਟਬੰਦੀ ਕਰਤੀ।
ਬੇ ਆਹੋ।
ਨੋਟ ਧੰਨੋ 2-2 ਹਜ਼ਾਰ ਦੇ ਕਰਤੇ, ਤੁੜਾਉਣੇ ਬਹੁਤ ਔਖੇ।
ਅੱਛਾ।
ਆ ਖਾਸ ਕਰਕੇ ਬੀਬੀਆਂ ਨੂੰ ਬਹੁਤ ਔਖਾ ਹੋ ਗਿਆ, ਜਦੋਂ ਘਰ ਵਾਲੇ ਨੂੰ ਕਹਿੰਦੀਆਂ ਸੀ ਸੁਰਖੀ ਪਾਊਡਰ ਲੈਣਾ, ਘਰ ਵਾਲਾ ਕਹਿੰਦਾ ਭਗਵਾਨ ਨੇ ਨੋਟ 2000 ਦਾ।
ਅੱਛਾ ਵੇ, ਫਿਰ ਕੀ ਹੋਇਆ?
ਅੱਜ ਕੱਲ ਤੈਨੂੰ ਇੱਕ ਪੁੱਛ ਗਿੱਛ ਬਹੁਤ ਹੁੰਦੀ ਹੈ ਵੀ ਮੁੰਡਾ ਕਿੰਨੇ ਪੜਿਆ, ਮੁੰਡਾ ਕੀ ਖਾਂਦਾ, ਮੁੰਡਾ ਕੀ ਪੀਂਦਾ, ਜਿਵੇਂ ਮੁੰਡੇ ਨੂੰ ਡੀਸੀ ਲਵਾਉਣਾ ਹੁੰਦਾ।
ਨਾ ਮਰ ਜਾਣਿਆ, ਪੁੱਛ ਗਿੱਛ ਤਾਂ ਹੋਣੀ ਹੋਈ ਆ, ਅਗਲੇ ਨੇ ਕੁੜੀ ਥੋੜੋ ਖੂਹ 'ਚ ਸੁੱਟਣੀ ਆ।
ਦਰ ਫਿੱਟੇ ਮੂੰਹ ਤੈਨੂੰ ਮੈਂ ਕੂੰ ਦੇਤਾ। ਸਭ ਤੋਂ ਪਹਿਲਾਂ ਤਾਂ ਤੈਨੂੰ ਮੇਰੀ ਸੱਸ ਆਈ, ਆ ਕੇ ਮੇਰਾ ਸਿਰ ਜਾ ਪਲੋਸ ਕੇ ਕਹਿੰਦੀ, ਪੁੱਤ ਕਿੰਨੇ ਪੜਿਆ?
ਬੇ ਮਰ ਜਾਣਿਆ, ਫਿਰ ਤੂੰ ਕੀ ਕਿਹਾ?
ਮੈਂ ਕਿਹੜਾ ਤੈਨੂੰ ਘੱਟ ਸੀ, ਮੈਂ ਕਿਹਾ 6 ਪਾਸ।
ਅੱਛਾ।
ਕਹਿੰਦੇ ਤੈਨੂੰ ਕੋਈ ਵੀ ਪੁੱਛੇ ਤੂੰ 8 ਪਾਸ ਕਹਿਣਾ, ਵਿਆਹ ਤੇਰਾ ਪੱਕਾ।
ਅੱਛਾ ਵੇ, ਫਿਰ ਕੀ ਹੋਇਆ?
ਮੈਂ ਕਿਹਾ ਚਲੋ ਵਿਆਹ ਹੋਣਾ ਚਾਹੀਦਾ, ਆਪਾਂ 8 ਪਾਸ ਕਹਿ ਦਿਆਂਗੇ।
ਬੇ ਆਹੋ।
ਇਦੋਂ ਬਾਅਦ ਚ ਤੈਨੂੰ ਸਹੁਰਾ ਸਾਹਿਬ ਆ ਗਏ, ਉਹ ਵੀ ਆ ਕੇ ਕਹਿੰਦਾ, ਹਾਂ ਵੀ ਪੁੱਤਰਾ ਕਿੰਨੇ ਪੜਿਆ?
ਬੇ ਡੁੱਬ ਜਾਣਿਆ, ਫਿਰ ਤੂੰ ਕੀ ਕਿਹਾ?
ਮੈਂ ਕਿਹੜਾ ਤੈਨੂੰ ਘੱਟ ਸੀ, ਮੈਂ ਕਿਹਾ 8 ਪਾਸ ਹੈ।
ਅੱਛਾ।
ਕਹਿੰਦਾ ਤੈਨੂੰ ਕੋਈ ਵੀ ਪੁੱਛੇ ਤੂੰ 10 ਪਾਸ ਕਹਿਣਾ, ਬੇਇੱਜ਼ਤੀ ਨਾ ਕਰਾ ਦੀ ਕਿਤੇ ਪ੍ਰਾਹੁਣਾ ਅਨਪੜ੍ਹ ਲੈ ਲਿਆ।
ਅੱਛਾ ਵੇ, ਫਿਰ ਕੀ ਹੋਇਆ?
ਮੈਂ ਕਿਹਾ ਚਲੋ ਵਿਆਹ ਹੋਣਾ ਚਾਹੀਦਾ, ਆਪਾਂ 10 ਪਾਸ ਕਹਿ ਦਿਆਂਗੇ।
ਬੇ ਆਹੋ।
ਇਹ ਤੋਂ ਬਾਅਦ ਚ ਤੈਨੂੰ ਸਾਲਾ ਸਾਹਿਬ ਆ ਕੇ ਮੁੱਛਾਂ ਨੂੰ ਵੱਟੇ ਦਿੰਦੇ, ਉਹ ਵੀ ਆ ਕੇ ਕਹਿੰਦਾ, ਹਾਂ ਭਾਜੀ ਕਿੰਨੇ ਪੜ੍ਹੇ ਹੋ?
ਬੇ ਰੁੜ ਜਾਣਿਆ, ਫਿਰ ਤੂੰ ਕੀ ਕਿਹਾ?
ਮੈਂ ਕਿਹੜਾ ਤੈਨੂੰ ਘੱਟ ਸੀ, ਮੈਂ ਕਿਹਾ 10 ਪਾਸ।
ਅੱਛਾ।
ਕਹਿੰਦਾ ਤੈਨੂੰ ਕੋਈ ਵੀ ਪੁੱਛੇ ਤੂੰ ਪਲੱਸ 2 ਕਹਿਣਾ, ਮੈਂ ਯਾਰਾਂ ਦੋਸਤਾਂ 'ਚ ਬਹਿਣਾ, ਬੇਇੱਜ਼ਤੀ ਨਾ ਕਰਾ ਦੀ ਕਿਤੇ ਪ੍ਰਾਹੁਣਾ ਅਨਪੜ੍ਹ ਲੈ ਲਿਆ।
ਅੱਛਾ ਅੱਛਾ, ਫਿਰ ਤਾਂ ਮਰ ਜਾਣਾ, ਤੇਰੀ ਬੈਠੇ ਦੀ ਡਿਗਰੀ ਹੋਈ ਗਈ।
ਮੈਂ ਕਿਹਾ ਤੈਨੂੰ ਸਕੂਲ ਦੇ ਬਾਹਰ ਮੂੰਹ ਦੀ ਲੰਘਣਾ ਪਿਆ, ਬੈਠੇ ਬੈਠੇ ਦੀ ਡਿਗਰੀ ਹੋ ਗਈ। ਇਹ ਤੋਂ ਬਾਅਦ ਚ ਤੈਨੂੰ ਜਿਹੜਾ ਮੇਨ ਰੋਲ ਹੁੰਦਾ ਸਾਲੀ ਦਾ,
ਓਏ ਹੋਏ।
ਪੈਰਾਂ 'ਚ ਝਾਂਜਰਾਂ।
ਬੇ ਮੈਂ ਤਾਂ ਨਹੀਂ ਪਾਈਆਂ।
ਮੈਂ ਕਿਹੜਾ ਲੈ ਕੇ ਦੇਣ ਲੱਗਿਆ, ਪੈਰਾਂ 'ਚ ਝਾਂਜਰਾਂ ਛਾਣ ਛਾਣ ਕਰਦੀ ਆ ਗਈ। ਉਹ ਵੀ ਆ ਕੇ ਕਹਿੰਦੀ, ਭਾਜੀ ਕਿੰਨੇ ਪੜ੍ਹੇ ਹੋ?
ਬੇ ਟੁੱਟ ਪੈਣਿਆ, ਫਿਰ ਤੂੰ ਕੀ ਕਿਹਾ?
ਮੈਂ ਕਿਹਾ ਵੀ ਸੇ ਤਾਂ ਸਕੂਲ 'ਚ ਕੀਤੀਆਂ ਸੀ, ਆ ਦੋ ਤੇਰੀ ਬੇਬੇ ਕਰਾ ਗਈ ਤੇ ਦੋ ਤੇਰਾ ਬਾਪੂ, ਆ ਪਲੱਸ 2 ਮੇਰਾ ਸਾਲਾ ਕਰਾ ਗਿਆ। ਮੈਂ ਕਿਹਾ ਜੇ ਕਿਤੇ ਤੇਰੀ ਕਿਰਪਾ ਹੋਊਗੀ ਤਾਂ ਬੀਏ ਕਰ ਜਾਂਗੇ।
ਬੇ ਗੱਪੀਆ, ਵਿਆਹ ਤੋਂ ਬਾਅਦ ਫਿਰ ਤੁਸੀਂ ਕਿਤੇ ਘੁੰਮਣ ਨਹੀਂ ਗਏ?
ਉਹ ਤੰਨੋਂ ਘੁੰਮਣ ਕਿੱਥੇ ਜਾਣਾ ਸੀ, ਘਰ ਵਾਲੀ ਥੋੜੀ ਜਿਹੀ ਅਨਪੜ੍ਹ ਮਿਲ ਗਈ।
ਅੱਛਾ।
ਮੈਂ ਕਿਹਾ ਵੀ ਚੱਲ ਐਂ ਕਰਦੇ ਆ, ਲੁਧਿਆਣੇ ਮਾਸੀ ਕੋਲੇ ਗੇੜਾ ਕੱਢ ਆਉਂਦੇ ਆ।
ਬੇ ਆਹੋ।
ਸ਼ਹਿਰ ਦੇ ਬੰਦੇ ਆਈਟਮਾਂ ਬਹੁਤ ਬਣਾਉਂਦੇ।
ਅੱਛਾ।
ਮੈਂ ਕਿਹਾ ਵੀ ਚੱਲ ਉੱਥੇ ਲੈ ਚੱਲਦੇ।
ਅੱਛਾ
ਜਦੋਂ ਤੰਨੋਂ ਸ਼ਹਿਰ ਦੇ ਵਿੱਚ ਗਏ, ਮੇਰੀ ਮਾਸੀ ਨੇ ਤੜਕਿਓਂ ਚਾਹ ਪਾਣੀ ਫੜਾਇਆ। ਜਦੋਂ ਦੁਪਹਿਰੇ ਕਿਤੇ ਰੋਟੀ ਫੜਾਉਣ ਲੱਗੀ, ਕੋਫਤਿਆਂ ਦੀ ਸਬਜ਼ੀ ਧਰਤੀ।
ਅੱਛਾ ਅੱਛਾ, ਬੇ ਕੋਫਤਿਆਂ ਦੀ ਸਬਜ਼ੀ।
ਕੋਫਤਿਆਂ ਦੀ ਸਬਜ਼ੀ ਧਰਤੀ, ਤੰਨੋਂ ਘਰ ਵਾਲੀ ਮੇਰੇ ਗਲ ਪੈ ਗਈ।
ਨਾ ਟੁੱਟ ਪੈਣੇ, ਉਹ ਕਿਉਂ?
ਕਹਿੰਦੀ ਤੇਰੇ ਰਿਸ਼ਤੇਦਾਰਾਂ ਨੂੰ ਭੋਰਾ ਵੀ ਅਕਲ ਨਹੀਂ। ਕਹਿੰਦੀ ਤੜਕਿਓਂ ਚਾਹ ਨਾਲ ਰਸਗੁੱਲੇ ਗੁਲਾਬ ਜਾਮਣਾ ਫੜਾਏ ਨਹੀਂ ਆ, ਦਾਲ 'ਚ ਪਾ ਕੇ ਖਰਾਬ ਕੀਤੇ ਪਏ ਆ।
ਬੇ ਗੱਪੀਆ, ਫੇਰ ਉਹ ਕਿਤੇ ਪੇਕੇ ਨਹੀਂ ਗਈ?
ਉਹ ਪੇਕੇ ਚਲੀ ਗਈ ਤੰਨੋਂ, ਲੜ ਕੇ ਪੇਕੇ ਚਲੀ ਗਈ, ਨਿਆਣੇ ਇੱਥੇ ਛੱਡ ਗਈ। ਇੱਕ ਤਾਂ ਉਹ ਬੈਠਾ ਗੂਠਾ ਚੁੰਘੀ ਜਾਂਦਾ,
ਅੱਛਾ।
ਜਵਾਕ ਕਹਿੰਦੇ ਡੈਡੀ ਕੁਛ ਬਣਾ ਕੇ ਖਵਾ।
ਵੇ ਡੁੱਬ ਜਾਣਿਆ, ਤੂੰ ਕੁਛ ਖਵਾਇਆ ਕਿ ਨਹੀਂ?
ਬਾਈ ਜੀ ਤੁਹਾਨੂੰ ਪਤਾ ਵੀ ਅਮਲੀ ਬੰਦਾ ਰਸੋਈ 'ਚ ਘੱਟ ਹੀ ਵੜਦਾ। ਮੈਂ ਕਿਹਾ ਚੱਲ ਫੇਰ ਵੀ ਚੱਲਦੇ ਆ। ਮੈਂ ਰਸੋਈ ਦੇ ਵਿੱਚ ਵੜਿਆ, ਮੈਨੂੰ ਕੋਈ ਸਮਾਨ ਜਾਂ ਨਾ ਦਿਸਿਆ। ਮੈਂ ਕਿਹਾ ਵੀ ਹੁਣ ਤਾਂ ਘਰ ਵਾਲੀ ਨੂੰ ਮਗਲੈਲ ਕਰਨਾ ਹੀ ਪੈਣਾ।
ਬੇ ਮੋਬਾਈਲ ਹੁੰਦਾ।
ਆ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਹੈਲੋ ਮੈਡਮ ਜੀ, ਕੀ ਕਰਦੇ ਹੋ?
ਬੇ ਮਰ ਜਾਣਿਆ, ਅੱਗੋਂ ਤੇਰੀ ਮੈਡਮ ਕੀ ਕਹਿੰਦੀ?
ਕਹਿੰਦੀ ਜੀ ਸਾਡੇ ਟੀਵੀ ਤੇ ਬਾਬਾ ਰਾਮਦੇਵ ਆਇਆ, ਮੈਂ ਤਾਂ ਯੋਗਾ ਕਰਦੀ ਪਈ ਆਂ।
ਅੱਛਾ, ਵੇ ਫਿਰ ਕੀ ਹੋਇਆ?
ਮੈਨੂੰ ਕਹਿੰਦੀ ਜੀ ਤੁਸੀਂ ਕੀ ਕਰਦੇ ਹੋ? ਮੈਂ ਕਿਹਾ ਸਾਡੇ ਟੀਵੀ ਤੇ ਅੰਨਾ ਹਜ਼ਾਰਾ ਆਇਆ ਸੀ ਤਾਂ ਭੁੱਖੇ ਮਰਦੇ ਆ।
ਬੇ ਗੱਪੀਆ, ਘਰ ਵਾਲੀਆਂ ਚੰਗੀਆਂ ਹੁੰਦੀਆਂ ਨੇ, ਕਿਤੇ ਉਹਨੂੰ ਤਲਾਕ ਨਾ ਦੇ ਦੀ।
ਮੇਰੀ ਗੱਲ ਸੁਣ ਲਾ, ਹੁਣ ਮੈਨੂੰ ਗੁੱਸਾ ਨਾ ਚੜਾਈ, ਉਹਨੂੰ ਮੈਂ ਤਲਾਕ ਦੇ ਹੀ ਦੇਣਾ।
ਵੇ ਡੁੱਬ ਜਾਣਿਆ, ਉਹਨੂੰ ਤਲਾਕ ਦੇ ਕੇ ਤੂੰ ਕੀ ਕਰੇਗਾ?
ਮੈਂ ਤੇਰੇ ਨਾਲ ਵਿਆਹ ਕਰਾਉਂ।
ਦੁਰ ਫਿੱਟੇ ਮੂੰਹ, ਬੇ ਮੈਂ ਤਾਂ ਨਹੀਂ ਕਰਾਉਣਾ।
ਮੇਰੀ ਗੱਲ ਸੁਣ ਲਾ, ਉੱਪਲ ਸਾਹਿਬ ਨੂੰ ਵਿਚੋਲਾ ਪਾ ਲਾਂਗੇ, ਮੈਂ ਵਿਆਹ ਤੇਰੇ ਨਾਲ ਹੀ ਕਰਾਉਣਾ।
ਬੇ ਮੈਂ ਤਾਂ ਨਹੀਂ ਕਰਾਉਣਾ।
ਆ ਬਾਈ ਜਗਜੀਤ ਸਾਊਂਡ ਮੇਰਾ ਜੁੰਡੀ ਦਾ ਯਾਰ ਆ, ਇਹਨੂੰ ਵਿੱਚ ਵਿਚੋਲਾ ਪਾ ਲਾਂਗੇ, ਵਿਆਹ ਤੇਰੇ ਨਾਲ ਹੀ ਕਰਾਉਣਾ।
ਬੇ ਮੈਂ ਤਾਂ ਨਹੀਂ ਕਰਾਉਣਾ।
ਆ ਦੇਖ ਲਾ ਬਾਉਂਸਰ ਡੌਲੇ ਕੱਢੀ ਖੜੇ ਆ, ਇਹਨਾਂ ਨੂੰ ਵਿਚੋਲਾ ਪਾ ਲੂੰ, ਰੋਬ ਰਾਬ ਜਾਂ ਵੱਧ ਬਣ ਜਾਊਗਾ, ਵਿਆਹ ਮੈਂ ਤੇਰੇ ਨਾਲ ਹੀ ਕਰਾਉਣਾ।
ਬੇ ਮਰ ਜਾਣਿਆ, ਮੈਂ ਤਾਂ ਨਹੀਂ ਕਰਾਉਣਾ।
ਉਹ ਕਰਾ ਲਾ ਭੈਣ ਬਣ ਕੇ।
ਦੁਰ ਫਿੱਟੇ ਮੂੰਹ, ਹੁਣ ਭੈਣ ਆਖੀ ਜਾਨਾ।
ਅੱਗੇ ਭੈਣ ਆਖੀ ਜਾਨਾ, ਅੰਮ੍ਰਿਤਸਰ ਕਮਰਾ ਲੈ ਲਾਂਗੇ ਭਾਊ।
ਬੇ ਗੱਪੀਆ, ਵਿਆਹ ਦਾ ਤਾਂ ਇੱਕ ਝਾਕਾ ਹੁੰਦਾ ਏ।
ਉਹ ਕਮਲੀਏ, ਵਿਆਹ ਤੋਂ ਬਾਅਦ ਚ ਇੱਕ ਕਾਕਾ ਹੁੰਦਾ ਹੈ,
ਬੇ ਟੁੱਟ ਪੈਣਿਆ, ਜੇ ਭਲਾ ਕਿਤੇ ਲਵ ਮੈਰਿਜ ਹੋ ਰਿਹਾ।
ਫਿਰ ਸਾਰੀ ਉਮਰ ਦਾ ਸਿਆਪਾ ਹੁੰਦਾ। ਉਹ ਵੀਰੂ ਰਮਾਣਾ ਕਰਾਈ ਬੈਠਾ, ਹੁਣ ਦੇ ਲਾ ਕੰਨੋਂ ਫੋਨ ਨਹੀਂ ਲਾਉਂਦਾ।
ਬੇ ਗੱਪੀਆ, ਉਹ ਜਿਹੜੀ ਮੈਡਮ ਨਹੀਂ ਬੈਠੀ?
ਆ ਤੋਤੇ ਰੰਗੇ ਸੂਟ ਵਾਲੀ
ਬੇ ਆਹੋ ਆਹੋ ਹੀ ਬੇ ਮਰ ਜਾਣਿਆ, ਤੇ ਮੱਖੀਆਂ ਬਹੁਤ ਬਹਿੰਦੀਆਂ।
ਬੈਠੀ ਆ। ਉਹ ਮੱਖੀਆਂ ਤਾਂ ਕਿਤੇ ਕਿਤੇ ਸਰੋਂ ਦੇ ਫੁੱਲ ਤੇ ਬਹਿ ਹੀ ਜਾਂਦੀਆਂ।
ਬੇ ਮੱਖੀਆਂ ਤਾਂ ਉਹਦੇ ਤੇ ਵੀ ਬਹੁਤ ਬਹਿੰਦੀਆਂ।
ਓਏ ਮੱਖੀਆਂ ਤਾਂ ਕਿਤੇ ਕਿਤੇ ਗੁਲਾਬ ਦੇ ਫੁੱਲ ਤੇ ਵੀ ਬਹਿ ਹੀ ਜਾਂਦੀਆਂ।
ਅੱਛਾ ਅੱਛਾ, ਉਹ ਹੋ ਗਈ ਸਰੋਂ ਦਾ ਫੁੱਲ, ਉਹ ਹੋ ਗਿਆ ਗੁਲਾਬ ਦਾ ਫੁੱਲ।
ਬਿਲਕੁਲ ਬਿਲਕੁਲ।
ਬੇ ਮਰ ਜਾਣਿਆ, ਮੱਖੀਆਂ ਤਾਂ ਮੇਰੇ ਤੇ ਵੀ ਬਹੁਤ ਬਹਿੰਦੀਆਂ।
ਉਹ ਮੱਖੀਆਂ ਤਾਂ ਕਿਤੇ ਕਿਤੇ ਗੰਦ ਤੇ ਵੀ ਬਹਿ ਜਾਂਦੀਆਂ।
ਦੁਰ ਫਿੱਟੇ ਮੂੰਹ, ਮਰ ਜਾਣਿਆ ਤੇਰੇ।
ਉਹ ਮੇਰੀ ਗੱਲ ਸੁਣ ਤੈਨੂੰ, ਆ ਜਿਹੜਾ ਤੁਹਾਡੇ ਘਰ ਦੇ ਮੂਹਰੇ ਬੋੜਾ ਖੂਹ ਆ, ਕੱਲ ਉਹਦੇ ਮੂਹਰੇ ਬੜਾ ਇਕੱਠ ਸੀ, ਕੀ ਗੱਲ ਹੋ ਗਈ?
ਬੇ ਜਿਹੜੀ ਮੇਰੀ ਬੇਬੇ ਆ।
ਕਰਤਾਰੋ ਮਰ ਗਈ
ਬੇ ਆਹੋ। ਦੁਰ ਫਿੱਟੇ ਮੂੰਹ, ਵੀ ਉਹਨੂੰ ਕੁਛ ਨਹੀਂ ਹੋਇਆ।
ਨਾ? ਫਿਰ ਹੋਇਆ ਕੀ ਹੈ?
ਉਹਦੀ ਕਿਤੇ ਪਹਿਲਾਂ 20 ਸਾਲ ਪਹਿਲਾਂ ਬੋੜੇ ਖੂਹ 'ਚ ਘੜੀ ਡਿੱਗ ਪਈ।
ਅੱਛਾ, ਤੁਹਾਡੀ ਕਰਤਾਰੋ ਬੁੜੀ ਦੀ 20 ਸਾਲ ਪਹਿਲਾਂ ਘੜੀ ਬੋੜੇ ਖੂਹ ਚ ਡਿੱਗ।
ਬੇ ਆਹੋ।
ਅੱਛਾ,
ਹੁਣ ਹੈਰਾਨ ਹੋਣ ਵਾਲੀ ਇਹ ਗੱਲ ਆ, ਕੱਲ ਉਹਦੀ ਖੂਹ ਚੋਂ ਘੜੀ ਨਿਕਲੀ ਤੇ ਉਹ ਵੀ ਚੱਲਦੀ।
ਓਏ ਇਹਦੇ ਚ ਹੈਰਾਨ ਹੋਣ ਵਾਲੀ ਕਿਹੜੀ ਗੱਲ ਹੈ?
ਉਸੇ ਬੋੜੇ ਖੂਹ 'ਚ ਅੱਜ ਤੋਂ 20 ਸਾਲ ਪਹਿਲਾਂ ਸਾਡਾ ਬੁੜਾ ਡਿੱਗਿਆ ਸੀ, ਕੱਲ੍ਹ ਜਿਉਂਦਾ ਹੀ ਉਹ ਨਿਕਲਿਆ।
ਵੇ ਡੁੱਬ ਜਾਣਿਆ, ਤੁਹਾਡਾ ਬੁੜਾ ਬੋੜੇ ਖੂਹ 'ਚ ਕੀ ਕਰਦਾ ਸੀ?
ਅਖੇ ਤੁਹਾਡਾ ਬੁੜਾ ਬੋੜੇ ਖੂਹ 'ਚ ਕੀ ਕਰਦਾ ਸੀ? ਉਹ ਤੁਹਾਡੀ ਬੁੜੀ ਦੀ ਘੜੀ ਨੂੰ ਚਾਬੀ ਦਿੰਦਾ ਸੀ।
ਦੁਰ ਫਿੱਟੇ ਮੂੰਹ ਮਰ ਜਾਣਿਆ ਤੇਰੇ।
ਗੱਲਾਂ ਮਾਰਦੀ ਐ।
ਵੇ ਗੱਪੀਆ, ਬੜਾ ਖੁਸ਼ ਲੱਗਦਾ, ਕੀ ਗੱਲ ਹੋ ਗਈ?
ਉਹ ਲਾਟਰੀ ਲੱਗ ਗਈ ਤੈਨੂੰ, ਲਾਟਰੀ।
ਵੇ ਮਰ ਜਾਣਿਆ, ਕਾਹਦੀ ਲਾਟਰੀ ਲੱਗ ਗਈ?
ਗਾਂਹ ਨਾ ਕਿਤੇ ਗੱਲ ਕਰਦੀਂ।
ਵੇ ਦੱਸ ਤਾਂ ਸਹੀ।
ਉਰੇ ਨੂੰ ਕੰਨ ਕਰ। ਸਾਡੀ ਮੁਰਗੀ ਨੇ ਮਹੀਨੇ ਪਿੱਛੋਂ ਕੱਲ੍ਹ ਆਂਡਾ ਦਿੱਤਾ।
ਤੁਹਾਡੀ ਮੁਰਗੀ ਨੇ ਮਹੀਨੇ ਪਿੱਛੋਂ ਕੱਲ੍ਹ ਆਂਡਾ ਦਿੱਤਾ?
ਹਾਂ।
ਲੈ, ਇਹ 'ਚ ਕਿਹੜੀ ਵੱਡੀ ਗੱਲ ਆ?
ਜੇ ਨਹੀਂ ਵੱਡੀ ਗੱਲ, ਫਿਰ ਤੂੰ ਦੇ ਕੇ ਦਿਖਾ।
ਦੁਰ ਫਿੱਟੇ ਮੂੰਹ ਮਰ ਜਾਣਿਆ ਤੇਰੇ।
ਗੱਲਾਂ ਮਾਰਦੀ ਆ। ਉਹ ਮੇਰੀ ਗੱਲ ਸੁਣ ਧੰਨੋ, ਮੈਂ ਤੈਨੂੰ ਇੱਕ ਸਵਾਲ ਪੁੱਛਦਾ।
ਅੱਛਾ।
ਜੇ ਤੂੰ ਮੇਰੇ ਸਵਾਲ ਦਾ ਜਵਾਬ ਦੇ ਦੇ, ਤੈਨੂੰ 500 ਨਹੀਂ, 1000 ਰੁਪਇਆ ਦਊਂ। ਮਨਜ਼ੂਰ ਹੈ?
ਉੱਪਲ ਸਾਹਿਬ, ਮਨਜ਼ੂਰ ਆ? ਮਨਜ਼ੂਰ ਹੋਈ।
ਅੱਜ ਕੱਲ੍ਹ ਦੇ ਮੁੰਡੇ ਬਹੁਤ ਪੜ੍ਹੇ ਲਿਖੇ ਆ, ਇੰਟੈਲੀਜੈਂਟ ਹੈ।
ਵੇ ਅੱਜ ਕੱਲ੍ਹ ਦੀਆਂ ਕੁੜੀਆਂ ਵੀ ਬਹੁਤ ਪੜ੍ਹੀਆਂ ਲਿਖੀਆਂ ਨੇ।
ਮੈਂ ਨਹੀਂ ਮੰਨਦਾ, ਦੇਖ ਲੈ, ਅੱਜ ਕੱਲ੍ਹ ਦੇ ਮੁੰਡੇ ਬਾਹਲੇ ਪੜ੍ਹੇ ਲਿਖੇ ਆ, ਬਾਹਲੇ ਇੰਟੈਲੀਜੈਂਟ ਹੈ।
ਵੇ ਅੱਜ ਕੱਲ੍ਹ ਦੀਆਂ ਕੁੜੀਆਂ ਵੀ ਬਹੁਤ ਪੜ੍ਹੀਆਂ ਲਿਖੀਆਂ ਨੇ।
ਲੈ ਪਰ ਹੁਣੇ ਹੀ ਪਤਾ ਲੱਗ ਜੂ, ਮੈਂ ਦੋ ਸਵਾਲ ਪੁੱਛਣੇ, ਜੇ ਮੇਰੇ ਸਵਾਲਾਂ ਦਾ ਜਵਾਬ ਦੇ ਤਾਂ ਤੁਹਾਡੀ ਪੜ੍ਹਾਈ ਦਾ ਪਤਾ ਲੱਗ।
ਅੱਛਾ।
ਇਹੋ ਜਿਹੀ ਚੀਜ਼ ਦਾ ਨਾਂ ਦੱਸ ਜਿਹੜੀ ਫਰਿੱਜ 'ਚ ਸਾਲ ਪਈ ਰਵੇ ਤਾਂ ਵੀ ਗਰਮ ਰਹਿੰਦੀ ਹੈ।
ਵੇ ਫਰਿੱਜ 'ਚ ਚੀਜ਼ਾਂ ਠੰਡੀਆਂ ਰਹਿੰਦੀਆਂ ਨੇ।
ਫਰਿੱਜ 'ਚ ਚੀਜ਼ਾਂ ਠੰਡੀਆਂ ਰਹਿੰਦੀਆਂ ਨੇ? ਉਹ ਇਹ ਤਾਂ ਸਾਰੀ ਦੁਨੀਆ ਨੂੰ ਪਤਾ ਹੈ। ਇੱਕ ਚੀਜ਼ ਇਹੋ ਜਿਹੀ ਹੈ ਜਿਹੜੀ ਫਰਿੱਜ 'ਚ ਸਾਲ ਪਈ ਰਵੇ ਤਾਂ ਵੀ ਗਰਮ ਰਹਿੰਦੀ ਹੈ।
ਵੇ ਮੈਨੂੰ ਤਾਂ ਨਹੀਂ ਪਤਾ।
ਲੱਗ ਗਿਆ ਪੜ੍ਹਾਈ ਦਾ ਪਤਾ, ਹਾਰ ਗਈ।
ਵੇ ਆਹੋ।
ਉਹ ਕਮਲੀਏ, ਪਹਿਲੇ ਤੋੜ ਦੀ, ਭਾਵੇਂ ਦੋ ਸੱਚ ਚੰਗਿਆੜੇ ਮਾਰਦੀ ਹੈ, ਕੌਣ ਚ ਸੱਚੀ ਗੱਲ ਆ ਤਾਂ ਤਾੜੀ ਮਾਰ ਦੋ ਯਾਰ। ਹਾਂ, ਤੇ ਦੂਜਾ ਸਵਾਲ, ਇਹੋ ਜਿਹੀ ਚੀਜ਼ ਦਾ ਨਾਂ ਦੱਸ ਜਿਹੜੀ ਦੁੱਧ ਵੀ ਦਿੰਦੀ ਹੋਵੇ ਤੇ ਆਂਡੇ ਵੀ ਦਿੰਦੀ ਹੋਵੇ।
ਇਹੋ ਜਿਹੀ ਚੀਜ਼ ਜਿਹੜੀ ਦੁੱਧ ਵੀ ਦਿੰਦੀ ਆ ਤੇ ਆਂਡੇ ਵੀ ਦਿੰਦੀ ਆ।
ਹਾਂ।
ਮੁਰਗੀ ਆਂਡੇ ਦਿੰਦੀ ਆ ਪਰ ਦੁੱਧ ਨਹੀਂ ਦਿੰਦੀ।
ਬਿਲਕੁਲ ਨਹੀਂ ਦਿੰਦੀ।
ਮੱਝ ਦੁੱਧ ਦਿੰਦੀ ਆ ਤੇ ਆਂਡੇ ਨਹੀਂ ਦਿੰਦੀ।
ਬਿਲਕੁਲ ਨਹੀਂ ਦਿੰਦੀ।
ਵੇ ਮੈਨੂੰ ਨਹੀਂ ਪਤਾ।
ਹਾਰ ਗਈ।
ਵੇ ਆਹੋ।
ਹੁਣ ਮੈਂ ਦੱਸਾਂ?
ਵੇ ਦੱਸ ਦੇ।
ਉਹ ਜੋੜਾ ਤੁਹਾਡੇ ਪਿੰਡ ਵਾਲਾ ਗੋਲਡੀ ਆ।
ਵੇ ਆਹੋ।
ਉਹ ਦੁਕਾਨ ਤੇ ਦੁੱਧ ਵੀ ਦੇਈ ਜਾਂਦਾ ਤੇ ਆਂਡੇ ਵੀ ਦੇਈ ਜਾਂਦਾ। ਚੰਗਾ ਲੱਗਿਆ ਤਾਂ ਖੁੱਲ੍ਹ ਕੇ ਤਾੜੀ ਮਾਰ ਦਿਓ, ਇੰਨੀ ਕੁ ਹਾਜ਼ਰੀ ਕਬੂਲ ਕਰੋ। ਇਹ ਤੋਂ ਬਾਅਦ ਚ ਫੇਰ ਹਾਜ਼ਰੀ ਭਰਾਂਗੇ। ਇੱਧਰਲੀ ਸਾਈਡ ਵਾਲੇ ਵੀ ਮਾਰ ਦਿਓ ਤਾੜੀਆਂ। ਕੀ ਗੱਲ, ਸਲਾਬੇ ਜਿਹੇ ਹੋਏ ਪਏ ਆ, ਬਾਰਿਸ਼ ਜ਼ਿਆਦੇ ਪਈ ਲੱਗਦੀ ਹੈ। ਸੋ ਇੱਕ ਵਾਰ ਫੇਰ ਸਾਡੇ ਭਾਈ ਅਸ਼ੋਕ ਕੁਮਾਰ ਨਿਹਾਲਾ ਜੀ ਔਰ ਸਾਡੇ ਉੱਪਲ ਸਾਹਿਬ, ਸੋ ਆਪਣੀ ਕੰਪਨੀ ਹੈ, ਸੋ ਚੰਗੇ ਚੰਗੇ ਕਲਾਕਾਰਾਂ ਨੂੰ ਰਿਕਾਰਡ ਕਰਦੇ ਨੇ, ਸੋ ਇਹਨਾਂ ਦਾ ਵੀ ਬਹੁਤ ਬਹੁਤ thank you. ਔਰ ਸਾਡੇ ਲਾਈਵ ਵਾਲੇ ਰਮਾਣਾ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆ ਜਾ ਲੱਕੀ ਢੱਟ, ਕੱਢ ਦੇ ਸਟੇਜ ਸੈਕਟਰੀ ਵਾਲੇ ਵੱਟ।
ਇੱਕ ਵਾਰੀ ਤਾੜੀ ਲਾ ਦਿਓ ਖੁੱਲ੍ਹ ਕੇ, ਤਾਰਾ ਗੱਪੀ ਤੇ ਬੀਬਾ ਧੰਨੋ ਜੀ, ਕਿਉਂਕਿ ਹੱਸਣਾ ਇਹ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਸੋ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਉੱਤੇ ਇੱਕ ਬਹੁਤ